डल्लेवाल जगजीत सिंह डल्लेवाल जी की सेहत में गिरावट आ रही थी, उसको ध्यान में रखते हुए उसके प्रति चिंता व्यक्त की थी और उस क्रम में आज एक डेलीगेशन यहाँ आया। सुबह हम लोगों ने डल्लेवाल जी का कुशलक्षेम पूछा, उनके हालात पूछे और उनके कहे अनुसार हम लोगों ने दोनों जो फोरम है उनके नुमाइंदों से बात करी। तीन चार राउंड की बात हुई और बात होके ये तय हुआ कि जहाँ पर गत साल दो हज़ार चौबीस में बातें छूटी थी वहाँ से अपन बातों को आगे बढ़ाएंगे और उसके लिए डेट तय हुआ, जगह तय हुई और समय तय हुआ। जैसा कि आपने पहले सुना, ये फरवरी के महीने में चौदह फरवरी को शाम में पाँच बजे चंडीगढ़ में इसका ये तय हुआ है कि ये मीटिंग की जाएगी और इस पर आगे वार्ता होगी। और हम लोगों ने हम लोगों ने ये निवेदन किया था डल्लेवाल जी से कि आप अनशन तोड़ें और मेडिकल एड की सहायता लें और हमारे साथ जब आगे वार्ता हो उसमें शामिल हों, जिसको उन्होंने सहर्ष स्वीकार किया है और हम उनको अच्छे सेहत की शुभकामनाएं देते हैं और उम्मीद करते हैं वो हमारे साथ वार्ता वार्ता में भाग लेंगे। Thank you.
ਪੱਤਰਕਾਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਤੋਂ ਜਿਹੜੀ ਸਾਡੀ ਲਗਭਗ ਦੋ ਵਜੇ ਤੋਂ ਲੈ ਕੇ ਤਿੰਨ ਚਾਰ ਗੇੜ ਦੀਆਂ ਮੀਟਿੰਗਾਂ ਚੱਲੀਆਂ ਨੇ, ਸਾਡੇ ਦੋਨੇ ਫੋਰਮਾਂ ਦੇ ਆਗੂ ਸੀ, ਤਾਂ ਉਹ ਜਿਹੜਾ ਆਪਾਂ ਨੂੰ ਲੈਟਰ ਹੈ ਉਹ ਸਟੇਜ ਤੇ ਆ ਕੇ ਜਿਹੜੇ ਅਧਿਕਾਰੀ ਆਪਾਂ ਨੂੰ ਦੇ ਗਏ ਆ, ਇਹਦੇ ਇੱਕ ਥੱਲੇ ਲਾਈਨ ਲਿਖੀ ਹੋਈ ਹੈ ਬਈ ਡੱਲੇਵਾਲ ਸਾਹਿਬ ਨੂੰ ਅਪੀਲ ਕਰਦੇ ਆ। ਉਸ ਅਪੀਲ ਤੇ ਜਿਹੜਾ ਲੈਟਰ ਆਪਾਂ ਨੂੰ ਮਿਲ ਗਿਆ, ਲੈਟਰ ਆਪਾਂ ਲੈ ਲਿਆ। ਇਹੀ ਲੈਟਰ ਅਸੀਂ ਡੱਲੇਵਾਲ ਸਾਹਿਬ ਕੋਲੇ ਲੈ ਕੇ ਅਪੀਲ ਬੇਨਤੀ ਕਰਨੀ ਹੈ। ਉਹ ਜੋ ਉਹਨਾਂ ਨੇ ਹਾਂ ਭਰੀ ਹੈ ਕਿ ਨਾ ਭਰੀ, ਉਹ ਦਸ ਮਿੰਟਾਂ ਨੂੰ ਆਪਾਂ ਬਾਹਰ ਆ ਕੇ ਮੀਡੀਆ ਦੇ ਵਿੱਚ ਉਹ ਸਾਰੀ ਗੱਲ ਡੱਲੇਵਾਲ ਸਾਹਿਬ ਇਸ ਤੇ ਕੀ ਕਹਿੰਦੇ ਨੇ। ਅਸੀਂ ਕੋਸ਼ਿਸ਼ ਇਹੀ ਕਰਾਂਗੇ ਸਾਰਿਆਂ ਤੋਂ, ਜਿਹੜੀ ਸਾਡੇ ਵਰਕਰਾਂ ਤੋਂ, ਪੂਰੇ ਲੋਕਾਂ ਤੋਂ, ਪੂਰੇ ਭਾਰਤ ਦੇ ਕਿਸਾਨਾਂ ਤੋਂ ਸਹਿਮਤੀ ਬਣਾਉਣ ਦੀ ਅਸੀਂ ਅਪੀਲ ਕੀਤੀ ਹੈ। ਅਸੀਂ ਹੁਣ ਵੀ ਕਹਿੰਦੇ ਹਾਂ ਕਿ ਲਾਜ਼ਮੀ ਡੱਲੇਵਾਲ ਸਾਹਿਬ ਇਸ ਪ੍ਰਵਾਨ ਨੂੰ ਪ੍ਰਵਾਨ ਕਰਨਗੇ, ਇਸ ਬੇਨਤੀ ਨੂੰ। ਤਾਂ ਅਸੀਂ ਸਾਰੇ ਫੋਰਮ ਦੇ ਜਿਹੜੇ ਆਗੂ ਹੈ, ਇਹੀ ਲੈਟਰ ਹੁਣ ਡੱਲੇਵਾਲ ਸਾਹਿਬ ਕੋਲੇ ਲੈ ਕੇ ਉਹਨਾਂ ਨੂੰ ਅਪੀਲ ਕਰਾਂਗੇ ਕਿ ਚੌਵੀ ਤਰੀਕ ਜਿਹੜੀ ਆ ਚੌਦਾਂ ਚੌਦਾਂ ਫਰਵਰੀ ਬਹੁਤ ਦੂਰ ਹੈ, ਓਨਾ ਚਿਰ ਆਪਾਂ ਨਹੀਂ ਰਹਿ ਸਕਣੇ। ਜਿਹੜੀ ਮਾੜੀ ਮੋਟੀ ਮੈਡੀਕਲ ਹੈ, ਉਸ ਤੇ ਹਾਮੀ ਭਰੋ। ਦੂਜੀ ਠੀਕ ਹੈ, ਉਹਨਾਂ ਨੇ ਕਿਹਾ ਵੀ ਮੈਂ ਓਨਾ ਚਿਰ ਰੋਟੀ ਨਹੀਂ ਖਾਣੀ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ, ਜਾਂ ਮੇਰੇ ਮਗਰੋਂ ਬਣੇ ਜਾਂ ਪਹਿਲਾਂ ਬਣੇ। ਅਸੀਂ ਚਿੰਤਕ ਹੈ ਇਸ ਗੱਲ ਤੇ, ਸਾਰੇ ਪੂਰੇ ਭਾਰਤ ਦੇ ਲੋਕ ਚਿੰਤਕ ਨੇ, ਆਗੂ ਚਿੰਤਕ ਨੇ। ਇਸ ਅਪੀਲ ਨੂੰ ਜੇ ਪ੍ਰਵਾਨਗੀ ਦੇ ਦਿੰਦੇ ਆ ਤਾਂ ਪੰਜ ਦਸ ਮਿੰਟਾਂ ਦੇ ਵਿੱਚ ਆ ਕੇ ਅਸੀਂ ਇਹ ਲੈਟਰ ਤੁਹਾਡੇ ਕੋਲੇ ਸਹਿਮਤੀ ਦਾ ਫਿਰ ਦੇਣਾ।
पूरी पूरी डिटेल्ड में है जो प्रेस रिलीज, आज पूरा दिन क्या हुआ, प्रेस कॉन्फ्रेंस, वो आके एक बार निवेदन कर लें एक बार, इसके बाद जो आएगा रिजल्ट वो रखेंगे।
ਕੀ ਗੱਲਬਾਤ ਚੱਲੀ ਸਾਰੀ?
दस मिनट और आपसे निवेदन है।
ਸਰ, ਇੱਕ ਆ ਦਿਓ ਤੇ ਇੱਕ ਫੋਟੋ।